ਕੀ ਹਾਲ ਆ ਦੋਸਤੋ? ਅੱਜ ਆਪਾਂ ਗੱਲ ਕਰਾਂਗੇ ਜਿਹੜੇ ਪਲਾਸਟਿਕ ਦੇ ਚੌਲ ਪਲਾਸਟਿਕ ਤੋਂ ਤਿਆਰ ਹੋ ਰਹੇ ਆ ਨਾ, ਉਹ ਅੱਜ ਆਪਾਂ ਪੂਰਾ ਪ੍ਰੋਸੈਸ ਲੈ ਕੇ ਆਏ ਆ ਬਈ ਵਾਕਈ ਉਹ ਪਲਾਸਟਿਕ ਤੋਂ ਤਿਆਰ ਹੋ ਰਹੇ ਆ ਜਾਂ ਕਿਸੇ ਨੇ ਮਤਲਬ ਉਸ ਚੀਜ਼ ਦੀ ਨਿੱਕੀ ਜਿਹੀ ਕਲਿੱਪ ਕੱਟ ਕੇ ਪਾ ਦਿੰਦੇ ਆ ਬਈ ਚੌਲ ਪਲਾਸਟਿਕ ਦੇ ਤਿਆਰ ਹੋ ਰਹੇ ਆ। ਪਰ ਮਿੱਤਰੋ ਨਹੀਂ, ਚੌਲ ਪਲਾਸਟਿਕ ਦੇ ਜੇ ਤਿਆਰ ਹੋਣ ਲੱਗ ਜਾਣ ਤਾਂ ਇਹ ਫੈਕਟਰੀਆਂ ਦੇ ਕਦੋਂ ਦੇ ਬੈਨ ਲੱਗ ਜਾਣੇ ਸੀਗੇ। ਪਰ ਮਿੱਤਰੋ ਕਈ ਪਤਾ ਕੀ ਕਰ ਰਹੇ ਆ, ਉਹ ਛੋਟੀ ਜਿਹੀ ਕਲਿੱਪ ਪਿੱਛੋਂ ਕੱਟ ਕੇ ਤੇ ਵੀਡੀਓ ਪਾ ਦਿੰਦੇ ਆ ਬਈ ਪਲਾਸਟਿਕ ਦੇ ਚੌਲ ਬਣ ਰਹੇ ਆ ਤੇ ਸਾਵਧਾਨ ਹੋ ਜਾਓ। ਤੇ ਪਰ ਮਿੱਤਰੋ ਪੂਰੀ ਵੀਡੀਓ ਜੇ ਦੇਖੀਏ ਤਾਂ ਅਸਲ ਵਿੱਚ ਸੱਚਾਈ ਦਾ ਫੇਰ ਪਤਾ ਲੱਗਦਾ ਵਾ ਬਈ ਉਹ ਪਲਾਸਟਿਕ ਦੇ ਚੌਲ ਤਿਆਰ ਹੋ ਰਹੇ ਆ ਤੇ ਜਾਂ ਫਿਰ ਕੋਈ ਨਵੀਂ ਐਟਮ ਤਿਆਰ ਹੋ ਰਹੀ ਆ ਫੈਕਟਰੀ ਦੇ ਵਿੱਚ। ਵੀਡੀਓ ਦੇ ਨਾਲ ਬਣੇ ਰਹੋ ਦੋਸਤੋ, ਤੁਹਾਨੂੰ ਉਸ ਦੀ ਜਾਣਕਾਰੀ ਦਾ ਪੂਰਾ ਪਤਾ ਲੱਗ ਜਾਣਾ ਤੇ ਐਂਡ ਤਾਈਂ ਬਣੇ ਰਹੋ ਵੀਡੀਓ ਦੇ ਨਾਲ। ਲਓ ਵੀ ਮਿੱਤਰੋ, ਜਿਹੜਾ ਇਹ ਪ੍ਰੋਸੈਸ ਆ ਨਾ ਇੱਕ ਲੰਬਾ ਚੌੜਾ, ਇਹ ਇੱਕ ਪਲਾਸਟਿਕ ਆ, ਜੋ ਵੇਸਟ ਪਲਾਸਟਿਕ ਆ ਨਾ ਉਸ ਨੂੰ ਸੋਧਿਆ ਜਾਂਦਾ ਪੂਰੀ ਤਰ੍ਹਾਂ। ਕਿੱਦਾਂ ਸੋਧਿਆ ਜਾਂਦਾ ਇਸ ਫੈਕਟਰੀ ਦੇ ਵਿੱਚ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਪੂਰੀ ਜਾਣਕਾਰੀ ਪ੍ਰਾਪਤ ਹੋ ਜਾਣੀ ਆ, ਮਿਲ ਜਾਣੀ ਆ। ਯਾਨੀ ਕਿ ਲੋਕਾਂ ਦਾ ਕਈਆਂ ਦੀਆਂ ਵੀਡੀਓ ਪਾਈਆਂ ਹੋਈਆਂ ਬਈ ਇਹ ਵੇਸਟ ਤੋਂ ਇੱਕ ਪਲਾਸਟਿਕ ਤੋਂ ਬਈ ਪਲਾਸਟਿਕ ਦੇ ਚੌਲ ਤਿਆਰ ਕਰ ਰਹੇ ਆ। ਪਰ ਮਿੱਤਰੋ ਨਹੀਂ, ਚੌਲ ਨਹੀਂ ਤਿਆਰ ਕਰ ਰਹੇ ਇਹ। ਵੀਡੀਓ ਦੇ ਨਾਲ ਬਣੇ ਰਹੋ ਦੋਸਤੋ। ਦੇਖੋ ਇਹਨਾਂ ਨੇ ਟੱਬ ਵਿੱਚ ਸਾਰਾ ਵੇਸਟ ਆ ਜੋ ਸਮਾਨ ਹੈ, ਇੱਕ ਵਾਰੀ ਚੰਗੀ ਤਰ੍ਹਾਂ ਇਹਨਾਂ ਨੂੰ ਧੋਣਾ ਵਾ, ਮਸ਼ੀਨਾਂ ਵਿੱਚ ਦੀ ਕੱਢਣਾ ਵਾ, ਮੁੜ ਕੇ ਇਹਨਾਂ ਨੂੰ ਮਸ਼ੀਨਾਂ ਵਿੱਚ ਦੀ ਕੱਢ ਕੇ ਤੇ ਚੰਗੀ ਤਰ੍ਹਾਂ ਇਸ ਦਾ ਜਿਹੜਾ ਪ੍ਰੋਸੈਸ ਹੈ ਇੱਕ ਚੰਗੀ ਤਰ੍ਹਾਂ ਸਾਫ਼ ਸਫਾਈਆ ਕਰਕੇ ਪੂਰਾ ਸ਼ੁੱਧ ਬਣਾ ਕੇ, ਕਹਿਣ ਦਾ ਭਾਵ ਆ। ਤੇ ਮਿੱਤਰੋ ਐਂਡ ਗੱਲਬਾਤ ਆ ਜਿਹੜੀ ਆਪਣੇ ਤਾਈਂ ਬਣਾ ਕੇ ਭੇਜ ਦਿੰਦੇ ਆ। ਇਹ ਚੌਲ ਨਹੀਂ ਬਣ ਰਹੇਗੇ ਜੋ ਕਾਫੀ ਪਲਾਸਟਿਕ ਤਿਆਰ ਕਰਕੇ ਨਾ ਇਹਨਾਂ ਨੇ ਸਾਰੀ ਰਿਸਾਈਕਲ ਬਿਨ ਜਿਸ ਨੂੰ ਕਹਿੰਦੇ ਆ ਤਿਆਰ ਕਰਕੇ ਮਿੱਤਰੋ ਆਹ ਸਾਰਾ ਪ੍ਰੋਸੈਸ ਆ ਜਿਹੜਾ ਇਹਨਾਂ ਨੇ ਵਿੱਚ ਦੀ ਕੱਢ ਦੇਣਾ, ਪੂਰਾ ਧੋ ਧਵਈਆ ਚੱਲ ਰਿਹਾ ਵਾ। ਤੇ ਮਿੱਤਰੋ ਜਿਹੜੀ ਮੋਮ ਐਂਡ ਤੇ ਤਿਆਰ ਕਰ ਲੈਣੀ ਇਹਨਾਂ ਨੇ, ਕਿਆ ਬਾਤ ਆ, ਬਰੀਕ ਬਰੀਕ ਦਾਣੇ ਬਣਾ ਕੇ ਉਹਨਾਂ ਨੂੰ ਇੱਕ ਪੈਕਿੰਗ ਦੇ ਵਿੱਚ ਤਿਆਰ ਕਰਕੇ ਤੇ ਮਿੱਤਰੋ ਕਈਆਂ ਕਈਆਂ ਫੈਕਟਰੀਆਂ 'ਚ ਭੇਜ ਦੇਣੇ ਆ, ਜਿੱਥੇ ਟੈਂਕੀਆਂ ਬਣਦੀਆਂ, ਕੁਰਸੀਆਂ ਬਣਦੀਆਂ, ਹੋਰ ਕਈ ਪਲਾਸਟਿਕ ਦੀਆਂ ਜਿਹੜੀਆਂ ਚੀਜ਼ਾਂ ਬਣਦੀਆਂ। ਜਿਵੇਂ ਮੰਨ ਕੇ ਚਲੋ ਆਹ ਪਲਾਸਟਿਕ ਦੇ ਆਪ ਹੀ ਚੱਕੀ ਫਿਰਦੇ ਆ ਟੱਬ ਹੋ ਗਏ, ਇਹ ਚੀਜ਼ਾਂ ਬਣਦੀਆਂ। ਮਿੱਤਰੋ ਇਹ ਪ੍ਰੋਸੈਸ ਉਸੇ ਲਈ ਆ, ਯਾਨੀ ਕਿ ਚੌਲਾਂ ਲਈ ਨਹੀਂ ਗੀ। ਲੋਕੀ ਸਮਝ ਰਹੇ ਵੀ ਚੌਲ ਬਣ ਰਹੇ ਆ ਪਲਾਸਟਿਕ ਨੂੰ ਪਿਘਲਾ ਕੇ, ਨਹੀਂ ਮਿੱਤਰੋ ਇਹ ਬਰੀਕ ਬਰੀਕ ਦਾਣੇ ਬਣ ਰਹੇ ਆ ਤੇ ਜਿਹੜੇ ਪੈਕਿੰਗ ਦੇ ਵਿੱਚ ਹੋ ਕੇ ਤੇ ਮਿੱਤਰੋ ਫੈਕਟਰੀਆਂ 'ਚ ਚਲੇ ਜਾਣ ਤੇ ਮੁੜ ਕੇ ਕੁਰਸੀਆਂ ਦਾ ਆਕਾਰ ਮਿਲ ਜਾਣਾ ਤੇ ਹੋਰ ਕਈ ਵਾਸਾਂ ਦਾ ਆਕਾਰ ਮਿਲ ਜਾਣਾ ਤੇ ਆਪਣੇ ਤਾਈਂ ਫਿਰ ਪਹੁੰਚ ਜਾਂਦੀਆਂ। ਜਿਵੇਂ ਕਹਿਣ ਦਾ ਭਾਵ ਆ, ਆਹ ਮੇਰੇ ਕੋਲੇ ਪਲਾਸਟਿਕ ਦੀ ਆ ਸਕੂਟਰੀ ਆ, ਚਾਰਜਰ ਵਾਲੀ। ਮਿੱਤਰੋ, ਇਹ ਵੀ ਤਾਂ ਇਹਨਾਂ ਚੀਜ਼ਾਂ ਤੋਂ ਹੀ ਬਣੀ ਆ। ਇੱਕ ਵੇਸਟ ਪਲਾਸਟਿਕ ਨੂੰ ਜਦੋਂ ਇਕੱਠਾ ਕਰਕੇ ਪਿਘਲਾਇਆ ਜਾਂਦਾ, ਚੰਗਾ ਆਕਾਰ ਦਿੱਤਾ ਜਾਂਦਾ, ਫੈਕਟਰੀਆਂ ਅੱਡੋ ਅੱਡ ਥਾਈਂ ਭੇਜਿਆ ਜਾਂਦਾ ਮਿੱਤਰੋ, ਉਹ ਚੀਜ਼ ਆ। ਜੇ ਇਹ ਚੀਜ਼ਾਂ ਦੇ ਚੌਲ ਬਣਨ ਲੱਗ ਜਾਣ ਨਾ ਮਿੱਤਰੋ, ਕਦੋਂ ਦੀਆਂ ਫੈਕਟਰੀਆਂ ਬੈਨ ਹੋ ਜਾਣ। ਕਈਆਂ ਦੀਆਂ ਪਤਾ ਨਹੀਂ ਕਿਵੇਂ ਕਲਿੱਪਾਂ ਕੱਟ ਕੱਟ ਕੇ ਵਧਾਈਆਂ ਹੋਈਆਂ ਵਾ ਬਾਈ ਪਲਾਸਟਿਕ ਦੇ ਚੌਲ ਤਿਆਰ ਹੋ ਰਹੇ ਆ। ਪਰ ਮਿੱਤਰੋ, ਇਹ ਨਹੀਂ ਪਤਾ ਸਿਰਫ ਇੱਕ ਵਿਊ ਦਾ ਚੱਕਰ ਆ, ਵਿਊ ਦਾ ਚੱਕਰ ਨਹੀਂ ਗਾ ਦੋਸਤੋ। ਬਾਕੀ ਤੁਹਾਨੂੰ ਇਹ ਪ੍ਰੋਸੈਸ ਕਿੱਦਾਂ ਲੱਗਾ? ਜੇ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ, ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਸਾਂ ਵੀਡੀਓ ਲੱਭ ਕੇ ਲਿਆਂਦੀ, ਕਿਉਂਕਿ ਇਸ ਵੀਡੀਓ ਦੀਆਂ ਕਾਫੀ ਕਲਿੱਪਾਂ ਜਿਹੀਆਂ ਆਈਆਂ ਸੀਗੀਆਂ। ਆਹ ਦੇਖੋ, ਹੁਣ ਤੁਸੀਂ ਮੋਮ ਦੇਖ ਰਹੇ ਹੋ ਕਿੱਦਾਂ ਨਿਕਲ ਰਹੀ ਹੈ ਨਾ, ਤੇ ਮੁੜ ਕੇ ਇਹਨੇ ਦਾਣਾ ਦਾਣਾ ਕਰਕੇ ਕੱਟ ਦੇਣੀ ਆ ਤੇ ਆਪਾਂ ਨੂੰ ਇੱਦਾਂ ਹੋ ਜਾਣਾ ਬਾਈ ਇਹ ਪਲਾਸਟਿਕ ਦੇ ਚੌਲ ਤਿਆਰ ਹੋ ਰਹੇ ਆ। ਦੇਖਿਓ ਹੁਣ ਤੁਸੀਂ ਕਲਿੱਪ ਦੇਖਿਓ, ਨੋਟ ਕਰਿਓ ਗੌਰ ਨਾਲ। ਆਹੀ ਕਲਿੱਪ ਜੀ ਹੈ ਨਾ ਜਿਹੜੀ ਕਾਫੀ ਹੁੰਦੀ ਹੈ, ਦੇਖੋ ਮਤਲਬ ਪਲਾਸਟਿਕ ਦੇ ਚੌਲ ਤਿਆਰ ਹੋਏ। ਆਹ ਦੇਖੋ, ਲਓ ਬਈ, ਤੇ ਮੁੜ ਕੇ ਇਹਨਾਂ ਨੂੰ ਬੋਰੀਆਂ ਦੇ ਵਿੱਚ ਪਾਇਆ ਜਾਂਦਾ ਵਾ। ਪਲਾਸਟਿਕ ਦੇ ਚੌਲ ਤਿਆਰ ਹੋ ਰਹੇ ਆ, ਲੱਗ ਰਹੇ ਆ ਨਾ? ਪਰ ਨਹੀਂ ਮਿੱਤਰੋ, ਇਹ ਨਿੱਕੇ ਨਿੱਕੇ ਬਰੀਕ ਬਰੀਕ ਦਾਣੇ ਕਰਕੇ ਫੈਕਟਰੀਆਂ 'ਚ ਜਾਂਦੇ ਆ। ਇਹ ਪਲਾਸਟਿਕ ਤੋਂ ਮੁੜ ਕੇ ਕਈ ਚੀਜ਼ਾਂ ਤਿਆਰ ਹੋ ਜਾਂਦੀਆਂ। ਬਾਕੀ ਤੁਹਾਨੂੰ ਦੱਸਿਆ ਜਿਵੇਂ ਆ ਸਕੂਟਰੀ ਤਿਆਰ ਹੋਈ ਆ ਇੱਕ। ਤੇ ਬਾਕੀ ਤੁਸੀਂ ਵੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।